ਸਾਡੇ ਕਰਮਜੀਤ ਅਨਮੋਲ ਜੀ, ਜਿਨ੍ਹਾਂ ਦਾ ਅੱਜ ਵਰਲਡ ਦੇ ਵਿੱਚ ਨਾਂ ਗੂੰਜਦਾ, ਤੇ ਨਾਂ ਗੂੰਜਦਾ ਕਿਹਦੇ ਨਾਲ ਆ? ਗੰਢੂਆਂ ਪਿੰਡ ਨਾਲ। ਤੇ ਬੜਾ ਉਦੋਂ ਜਦੋਂ ਬਾਈ ਫਿਲਮਾਂ ਦੇ ਵਿੱਚ ਗੰਢੂਆਂ ਪਿੰਡ ਦਾ ਹਰੇਕ ਫਿਲਮ 'ਚ ਜ਼ਿਕਰ ਕਰਦਾ ਹੀ ਕਰਦਾ, ਤੇ ਉਦੋਂ ਬੜਾ ਆਪਣੇ ਆਪ ਨੂੰ ਹੌਸਲਾ ਤੇ ਬੜਾ ਆਪਦਾ ਜਿਹੜਾ ਕੱਦ ਆ ਸਾਨੂੰ, ਸਾਡਾ ਭਾਈ ਆ ਕਿ ਜਿਹੜਾ ਅੱਜ ਇੰਨੀਆਂ ਬੁਲੰਦੀਆਂ ਤੇ ਬੈਠਾ ਤੇ ਬੜਾ ਦਿਲ ਖੁਸ਼ ਹੁੰਦਾ। ਔਰ ਸਭ ਤੋਂ ਵੱਡੀ ਗੱਲ ਹੈ ਇਹਦੇ ਵਿੱਚ ਜੋ ਹਰ ਦੁੱਖ ਸੁੱਖ ਦੇ ਵਿੱਚ ਹਰੇਕ ਯਾਰ ਦੋਸਤ ਦੇ ਵਿੱਚ ਵਿਚਰਨਾ, ਸਮੇਂ ਚੋਂ ਸਮਾਂ ਕੱਢ ਕੇ ਫਿਲਮਾਂ ਦੀਆਂ ਸ਼ੂਟਿੰਗਾਂ ਨੂੰ ਛੱਡ ਕੇ ਵੀ ਦੇਖੋ ਪਹੁੰਚਦਾ ਹੈ ਦੁੱਖ ਸੁੱਖ ਦੇ ਵਿੱਚ। ਕੋਈ ਇਹਦੇ ਵਿੱਚ ਇਸ ਤਰ੍ਹਾਂ ਦੀ ਉਹ ਨਹੀਂ ਕਿ ਮੈਂ ਸਟਾਰ ਆ ਜਾਂ ਮੇਰੇ ਕੋਲ ਸਮਾਂ ਨਹੀਂ, ਤੇ ਕਈ ਵਾਰ ਨਹੀਂ ਵੀ ਸਮਾਂ ਮਿਲਦਾ ਨਾ ਔਰ ਮੌਕੇ ਦੀ ਡੇਟ ਦਾ, ਤਾਂ ਬਾਈ ਹਾਜ਼ਰੀ ਜ਼ਰੂਰ ਲਵਾ ਕੇ ਆਉਂਦਾ। ਤੇ ਅੱਜ ਵੀ ਸਾਨੂੰ ਉਹੀ ਕਾਲਜ ਦੀਆਂ ਗੱਲਾਂ ਯਾਦ ਨੇ, ਤੇ ਜਦੋਂ ਇਕੱਠੇ ਹੁੰਦੇ ਆ ਉਹੀ ਮਾਹੌਲ ਗਿਆ ਸਾਨੂੰ। ਚਾਹੇ ਅਸੀਂ ਵਾਸੀ ਸੁਨਾਮ ਦੇ ਆ, ਜਦੋਂ ਗੱਲ ਗੰਢੂਆਂ ਦੀ ਆਉਂਦੀ ਹੈ ਨਾ, ਤੇ ਪਵਿੱਤਰ ਬਾਈ ਹੋਰਿਆਂ ਕਰਕੇ, ਕਰਮਜੀਤ ਹੋਰਿਆਂ ਕਰਕੇ ਸਾਨੂੰ ਐਂ ਲੱਗਦਾ ਕਿ ਸਾਡਾ ਪਿੰਡ ਗੰਢੂਆਂ। ਇਹ ਬੜਾ ਵੱਡਾ ਸਾਨੂੰ ਹੌਸਲਾ ਮਿਲਦਾ। ਤੇ ਸਾਨੂੰ ਇੱਥੋਂ ਦਾ ਜੇ ਕੋਈ ਜਾ ਕੇ ਗੱਲ ਵੀ ਸੁਨਾਮ 'ਚ ਕਰਦਾ ਮੈਂ ਗੰਢੂਆਂ ਤੋਂ ਨਾ, ਸਾਨੂੰ ਬਾਈ ਚਾਅ ਚੜ੍ਹ ਜਾਂਦਾ। ਇਹ ਪਿਆਰ ਸਦਕਾ ਕੋਈ ਚੰਦ ਦਿਨਾਂ ਦਾ ਨਹੀਂ ਬਣਿਆ ਹੋਇਆ। ਇਹ ਸਾਡੇ ਫਾਦਰ ਸਾਹਿਬ ਹੋਰਿਆਂ ਤੋਂ ਇਹਨਾਂ ਦੀ ਮਿੱਤਰਤਾ ਚੱਲਦੀ ਆ ਰਹੀ ਆ। ਸਾਡੇ ਸਤਿਕਾਰਯੋਗ ਬਲਵੰਤ ਅੰਕਲ ਬੈਠੇ ਨੇ, ਇਹ ਉਹ ਸ਼ਖਸੀਅਤਾਂ ਨੇ, ਸਾਡੇ ਬਾਪੂ ਹੋਰਿਆਂ ਦੀਆਂ ਯਾਰੀਆਂ ਨੇ, ਤਾਂ ਅੱਗੇ ਦੀ ਅੱਗੇ ਪੀੜ੍ਹੀਆਂ ਅਸੀਂ ਉਵੇਂ ਸਕਿਆਂ ਵਾਂਗੂ ਵਰਤ ਰਹੇ ਹਾਂ। ਇੱਥੋਂ ਬੰਦੇ ਦੀ ਸ਼ਖਸੀਅਤ ਦਾ ਪਤਾ ਲੱਗਦਾ ਕਿ ਨਹੀਂ। ਅੱਜ ਕੱਲ੍ਹ ਮਾਹੌਲ ਕੀ ਹੁੰਦਾ, ਸਮੇਂ ਨਾਲ ਮਿੱਤਰਤਾ ਚੇਂਜ ਹੁੰਦੀ ਜਾਂਦੀ ਰਹਿੰਦੀ ਹੈ, ਕਿਉਂ ਕਾਰੋਬਾਰ ਦੇ ਸਮੇਂ ਨਾਲ ਉਹ ਕੋਈ ਕਿੱਤੇ 'ਚ ਪੈ ਗਿਆ, ਉਹ ਪਿਛਲਿਆਂ ਨੂੰ ਭੁੱਲ ਕੇ ਨਵਿਆਂ ਨਾਲ ਜੁੜ ਜਾਂਦਾ। ਤੇ ਉਹ ਇਨਸਾਨ ਹੁੰਦਾ ਜਿਹੜਾ ਪੁਰਾਣੇ ਮਿੱਤਰਾਂ ਨੂੰ ਤੇ ਆਪਦੇ ਬਜ਼ੁਰਗਾਂ ਦੇ ਯਾਰੀਆਂ ਨੂੰ ਨਹੀਂ ਭੁੱਲਦਾ। ਇਹ ਚੰਦ ਇਨਸਾਨ ਹੀ ਹੁੰਦੇ ਨੇ। ਇਹਦਾ ਬਹੁਤ ਵਧਾਈ ਦਾ ਗੰਢੂਆਂ ਪਿੰਡ ਨੂੰ ਲਾਂਭਾ ਲਾਉਣ ਦਾ ਅੱਜ ਵੱਡਾ, ਗੰਢੂਆਂ ਪਿੰਡ ਨੂੰ ਲਾਂਭਾ ਲਾਉਣ ਦਾ ਅੱਜ ਵੱਡਾ ਮੌਕਾ ਮਿਲਿਆ, ਤਾਂ ਜੋ ਆਉਣ ਵਾਲੀ ਤਰੀਕ ਨੂੰ ਆਪਾਂ ਵੱਧ ਚੜ੍ਹ ਕੇ ਮੋਹਰਾਂ ਲਾਉਣੀਆਂ ਨੇ। ਇਹਨੂੰ ਇੱਕ ਆਮ ਇਲੈਕਸ਼ਨ ਨਾ ਸਮਝ ਲਿਓ, ਇਹ ਆਪਣੇ ਪਿੰਡ ਦੀ ਆਣ ਬਾਣ ਤੇ ਸ਼ਾਨ ਆ। ਤੇ ਜਿਹੜੀ ਆਪਾਂ ਉਦਣ ਲਾਈਨਾਂ ਜਿੱਡੀਆਂ ਮਰਜ਼ੀਆਂ ਲੰਬੀਆਂ ਲੱਗ ਜਾਣ ਤੇ ਵੋਟ 'ਚ ਘਾਟ ਨਹੀਂ ਆਉਣੀ ਚਾਹੀਦੀ। ਕੱਲੀ ਕੱਲੀ ਵੋਟ, ਮੇਰੀਆਂ ਮਾਤਾਵਾਂ, ਭੈਣਾਂ ਤੇ ਭਰਾਵੋ, ਕੱਲੀ ਕੱਲੀ ਵੋਟ ਚਾਹੇ ਅੱਧੀ ਰਾਤ ਲੱਗ ਜੇ, ਆਪਾਂ ਵੋਟਾਂ ਭੁਗਤਾਉਣੀਆਂ। ਸਭ ਤੋਂ ਵੱਡੀ ਘਾਟ ਕੀ ਰਹਿ ਜਾਂਦੀ ਆ ਕਿ ਸੋਚ ਲੈਂਦੇ ਆ ਲਾਈਨ ਲੱਗੀ ਹੋਈ ਆ ਯਾਰ, ਕਿ ਕਿਹੜਾ ਉੱਥੇ ਲਾਈਨ 'ਚ ਖੜੂ। ਪਰ ਇਹਨੂੰ ਆਪਣੀ ਕੱਲਾ ਕੱਲਾ ਇਲੈਕਸ਼ਨ ਸਮਝ ਕੇ ਤੇ ਆਪਣੀ ਵੋਟ ਨੂੰ ਪੂਰਾ ਆਪਾਂ ਉਦਣ ਆਪਾਂ 14 ਤਰੀਕ ਨੂੰ ਪੂਰਾ ਸਮਾਂ ਕੱਢਣਾ ਉਦਣ।